ਲਓ ਵੀ ਗੱਲ ਕਰਨ ਲੱਗੇ ਆਂ, ਜਿਹੜੇ ਬੰਦੇ ਉੱਧਰ ਵਿਚਾਰੇ ਹੜ੍ਹਾਂ ਦੀ ਮਾਰ ਥੱਲੇ ਆਏ ਆ ਨਾ, ਆਪਣੇ ਭਰਾ ਭੈਣਾਂ ਜਿਹੜੀਆਂ, ਕਿਸੇ ਦੇ ਬੱਚੇ ਰੁੜ੍ਹ ਗਏ, ਕਿਸੇ ਦਾ ਮਾਂ ਪਿਓ ਰੁੜ੍ਹ ਗਿਆ, ਤੇ ਘਰ ਤਾਂ ਡਿੱਗੀ ਡਿੱਗਿਆ, ਘਰ ਵੀ ਉੱਜੜ ਗਏ, ਜ਼ਮੀਨਾਂ ਵੀ ਉੱਜੜੀਆਂ, ਤੇ ਡੰਗਰ ਸੀ ਵੱਛੇ ਵਿਚਾਰੇ, ਗਾਈਆਂ ਮੱਝਾਂ ਇੰਨੀਆਂ ਮਹਿੰਗੀਆਂ, ਉਹ ਵੀ ਪਤਾ ਨਹੀਂ ਕਿੱਧਰ ਲੈ ਗਿਆ ਪਾਣੀ। ਕੁਛ ਮਰੀਆਂ ਨਿਕਲੀ ਆਉਂਦੀਆਂ ਹੁਣ ਜਿਵੇਂ ਜਿਵੇਂ ਪਾਣੀ ਸੁੱਕਿਆ, ਵੀ ਰੇਤੀ 'ਚੋਂ ਡੁੱਬੀਆਂ ਗਈਆਂ ਜਿਹੜੀਆਂ। ਤੇ ਉਹਨਾਂ ਨੂੰ ਆਪਾਂ ਜਿਹੜੇ ਧਰਮੀ ਲੋਕ ਹੈ, ਤੇ ਉਹਨਾਂ ਨੇ ਜਾ ਕੇ ਉੱਥੇ ਲੰਗਰ ਵੀ ਲਾਏ ਨਾ, ਕਿਸਾਨ ਵੀ ਪਹੁੰਚੇ ਹੈ, ਤੇ ਹੋਰ ਸਿੱਖ ਜਥੇਬੰਦੀਆਂ ਤੇ ਬਾਹਰਲੇ ਸੂਬਿਆਂ 'ਚੋਂ ਵੀ ਕੁਛ ਲੋਕ ਆਏ ਨਾ, ਜਦੋਂ ਜ਼ਿਆਦੇ ਇੱਥੇ ਕਹਿਰ ਮੱਚ ਗਿਆ ਸੀ, ਉਹਨਾਂ ਨੇ ਵੀ ਵਿਚਾਰਿਆਂ ਨੇ ਆਪਦੀ ਹਮਦਰਦੀ ਵਿਖਾਈ ਹੈ, ਵਿਖਾਉਣੀ ਵੀ ਚਾਹੀਦੀ ਹੈ। ਆਪਾਂ ਵੀ ਕਿੱਥੋਂ ਕਿੱਥੋਂ ਤੱਕ ਗਏ ਹਾਂ ਪੰਜਾਬੀ, ਤੇ ਸਾਰੇ ਆਪਣੀ ਮਦਦ ਤੇ ਵੀ ਆਉਣਾ ਚਾਹੀਦਾ ਸੀ, ਪਰ ਥੋੜ੍ਹੇ ਆਏ। ਚਲੋ ਜਿੰਨੇ ਆਏ ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਾਂ। ਤੇ ਪਰ ਉੱਥੇ ਵੀ ਲੋਕ ਜਿਹੜੇ ਹੈਗੇ ਆ, ਠੱਗੀਆਂ ਮਾਰੀ ਜਾਂਦੇ ਨਾ ਤੇ ਲੁੱਟ ਦਾ ਮਾਲ ਖਾਈ ਜਾਂਦੇ ਆ, ਤੇ ਉਹਨਾਂ ਨੂੰ ਇਹ ਨਹੀਂ ਚਾਹੀਦਾ। ਵੀਡੀਓ ਸੁਣ ਕੇ ਨਾ ਤੇ ਦੇਖ ਕੇ ਉਹਨਾਂ ਨੂੰ ਸ਼ਰਮ ਤਾਂ ਆਊਗੀ ਵੀ ਸਾਨੂੰ ਆਖੀ ਜਾਂਦਾ ਕੋਈ ਅਨਪੜ੍ਹ ਜਿਹਾ ਬੰਦਾ ਹੈ, ਪਤਾ ਨਹੀਂ ਕੌਣ ਹੈ ਕਮਲਾ ਜਿਹਾ। ਤੇ ਪਰ ਇਹ ਨਹੀਂ ਪਤਾ ਵੀ ਕਮਲਾ ਮੈਂ ਆ ਕਿ ਮੈਨੂੰ ਆਖਣ ਵਾਲੇ ਹੋਣਗੇ। ਤੇ ਉਹਨਾਂ ਬਾਰੇ ਆਪਾਂ ਕੁਛ ਚਾਰ ਕੁ ਲਾਈਨਾਂ ਬੋਲੀਏ ਜੀ, ਵੀ ਜਿਹੜਾ ਮਾਲ ਹੈ ਨਾ ਇਹ ਇਕੱਠਾ ਕੀਤਾ ਆਪਾਂ ਦਾਣਾ ਪਾਣੀ ਸਾਰਾ, ਉਹ ਲੋੜਵੰਦ ਤੱਕ ਪਹੁੰਚਾਈਏ, ਤਾਂ ਉਹ ਵਿਚਾਰੇ ਖਾ ਕੇ ਆਪਦੇ ਘਰੇ ਬੈਠਣ ਤੇ ਹੌਲੀ ਹੌਲੀ ਪਾਣੀ ਉਤਰੀ ਜਾਂਦਾ ਹੈ। ਤੇ ਜਿਵੇਂ ਜਿਵੇਂ ਉਹ ਲੋਕ ਹੈ ਜਿਹੜੇ ਆਪਦੇ ਘਰਾਂ ਨੂੰ ਵਿਚਾਰੇ ਗਏ ਹੈ, ਘਰ ਤਾਂ ਕਿਹੜੇ ਰਹੇ ਨਾ, ਨਾ ਕੋਈ ਨਿਸ਼ਾਨਦੇਹੀ ਹੈ, ਸਭ ਲੈ ਗਿਆ ਤੇਰ ਕੇ ਪਾਣੀ। ਤੇ ਆਪਾਂ ਉਹਨਾਂ ਦੀ ਹਮਦਰਦੀ ਦੇ ਵਿੱਚ ਇਹ ਗੀਤ ਲਿਖਿਆ ਤੇ ਕੀ ਕਹਿੰਦਾ ਅਨਪੜ੍ਹ, ਇਹ ਲਓ ਸੁਣੋ ਗੀਤ। ਜਿਹੜੇ ਡੁੱਬ ਗਏ ਵਿੱਚ ਹੜ੍ਹਾਂ ਦੇ, ਉਹ ਤਾਂ ਅੱਧ ਹੋ ਗਏ ਅੱਧ ਮੋਏ। ਜਿਹੜੇ ਡੁੱਬ ਗਏ ਵਿੱਚ ਹੜ੍ਹਾਂ ਦੇ, ਹੋ ਗਏ ਨੇ ਅੱਧ ਮੋਏ। ਰੱਬ ਵਧਾਵੇ ਸੋ ਵਧੇ ਤੇ ਬਲਕਾਰ ਵਧੇ ਨਾ ਕੋਏ। ਰੱਬ ਲੋਕਾਂ ਦੇ ਅੰਦਰ ਵਸਿਆ, ਭੱਜ ਕੇ ਲੋਕੀ ਆ ਗਏ। ਰੱਬ ਉਹਨਾਂ ਦੇ ਅੰਦਰ ਵਸਿਆ, ਭੱਜ ਕੇ ਲੋਕੀ ਆ ਗਏ। ਤੇ ਭੁੱਖੇ ਪਿਆਸਿਆਂ ਨੂੰ ਆ ਕੇ ਸੀ ਰੋਟੀ ਪਾਣੀ ਛਕਾ ਗਏ। ਪੁੰਨ ਦਾਨ ਜਿਹੜੇ ਕਰਦੇ ਨੇ, ਉਹ ਦੁਨੀਆ ਦੇ ਵਿੱਚ ਛਾ ਗਏ। ਜੋ ਚੋਰ ਲੁਟੇਰੇ ਵਿੱਚ ਵੜ ਗਏ, ਆਪਣੀ ਕਰਤੂਤ ਵਿਖਾ ਗਏ। ਜੋ ਚੋਰ ਲੁਟੇਰੇ ਵਿੱਚ ਵੜ ਗਏ, ਉਹ ਆਪਣੀ ਕਰਤੂਤ ਵਿਖਾ ਗਏ।
ਉਹ ਬੰਦਾ ਤਾਂ ਚੰਗਾ ਹੁੰਦਾ, ਵਕਤ ਵੇਲੇ ਕੰਮ ਆਵੇ। ਉਹ ਬੰਦਾ ਤਾਂ ਚੰਗਾ ਹੁੰਦਾ, ਵਕਤ ਵੇਲੇ ਕੰਮ ਆਵੇ। ਉਹ ਕੁੱਤਾ ਕਮੀਨਾ ਬੰਦਾ ਜਿਹੜਾ ਮਾਲ ਲੁੱਟ ਦਾ ਖਾਵੇ। ਉਹ ਕੁੱਤਾ ਕਮੀਨਾ ਬੰਦਾ ਜਿਹੜਾ ਮਾਲ ਲੁੱਟ ਦਾ ਖਾਵੇ। ਦੱਸੋ ਓਏ ਜਿਹੜੇ ਬੰਦੇ ਹੁੰਦੇ, ਉਹਨਾਂ ਨੂੰ ਸ਼ਰਮ ਨਾ ਆਵੇ। ਦੱਸੋ ਲੁਟੇਰੇ ਹੁੰਦੇ ਬੰਦੇ ਜਿਹੜੇ, ਉਹਨਾਂ ਨੂੰ ਸ਼ਰਮ ਨਾ ਆਵੇ। ਜਦੋਂ ਕਿਸੇ ਤੇ ਵਕਤ ਪਵੇ, ਕੁੱਤਾ ਬੰਦਾ ਤਾੜੀਆਂ ਪਾਵੇ। ਜਦੋਂ ਕਿਸੇ ਤੇ ਵਕਤ ਪਵੇ, ਕੁੱਤਾ ਬੰਦਾ ਤਾੜੀਆਂ ਪਾਵੇ। ਡੁੱਬਿਆਂ ਨੂੰ ਤਾਂ ਤੀਲਾ ਸਹਾਰਾ, ਭੁੱਖਿਆਂ ਪਿਆਸਿਆਂ ਨੂੰ ਆਵੇ। ਡੁੱਬਿਆਂ ਨੂੰ ਤਾਂ ਤੀਲਾ ਸਹਾਰਾ, ਭੁੱਖਾ ਪਿਆ ਪਛਤਾਵੇ। ਜੋ ਰਾਸ਼ਨ ਵੰਡਦੇ ਭੁੱਖਿਆਂ ਨੂੰ, ਉਹ ਰੱਬ ਦਾ ਸ਼ੁਕਰ ਮਨਾਵੇ। ਜੋ ਰਾਸ਼ਨ ਵੰਡਦਾ ਭੁੱਖਿਆਂ ਨੂੰ, ਉਹ ਖਾ ਕੇ ਸ਼ੁਕਰ ਮਨਾਵੇ। ਕੋਈ ਜੈ ਸਿੰਘ ਵਾਲੇ ਅਨਪੜ੍ਹ ਵਰਗਾ ਸਭ ਨੂੰ ਦੁੱਖ ਸੁਣਾਵੇ। ਕੋਈ ਜੈ ਸਿੰਘ ਵਾਲੇ ਅਨਪੜ੍ਹ ਵਰਗਾ ਸਭ ਨੂੰ ਦੁੱਖ ਸੁਣਾਵੇ। ਉਹ ਸੱਚਾ ਭਗਤ ਹੈ ਰੱਬ ਦਾ ਪਿਆਰਾ, ਦੁੱਖ ਵੇਲੇ ਕੰਮ ਆਵੇ। ਦੋਸਤੋ, ਦੁੱਖ ਵੇਲੇ ਕੰਮ ਆਵੇ। ਤੇ ਭਾਈ ਦੁੱਖ ਵੇਲੇ ਕੰਮ ਆਉਣਾ ਚਾਹੀਦਾ। ਤੇ ਉਹ ਵਿਚਾਰੇ ਅੱਜ ਉੱਜੜੇ ਪਏ ਐ। ਤੇ ਉੱਧਰੋਂ ਸਰਕਾਰ ਕਹਿੰਦੀ ਹੈ, ਜਿਨ੍ਹਾਂ ਦੇ ਖੇਤ ਉਹਨਾਂ ਦੇ ਰੇਤ। ਤੇ ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵਿਚਾਰਿਆਂ ਨੂੰ ਵੀ ਵੇਚਣਾ ਕਿੱਥੇ ਆ ਰੇਤ। ਤੇ ਜਿਹੜੇ ਰੇਤ ਮਾਫੀਆ ਵਾਲੇ ਐ, ਉਹ ਵੀ ਉਹਨਾਂ ਨੂੰ ਕੀ ਦੇਣਗੇ? ਉਹਨਾਂ ਨੂੰ ਜਾਣਕਾਰੀ ਨਹੀਂ ਵਿਚਾਰਿਆਂ ਨੂੰ, ਕਿਸਾਨਾਂ ਨੂੰ ਤਾਂ। ਤੇ ਪਤਾ ਨਹੀਂ ਉਹਦੇ ਮਿੱਟੀ ਘੱਟਾ ਹੈ, ਪਤਾ ਨਹੀਂ ਕੀ ਕੀ ਲਿਆਇਆ ਹੋਊ ਪਾਣੀ ਚੱਕ ਕੇ। ਕਿ ਅੱਗੇ ਤਾਂ ਮਾੜਾ ਮੋਟਾ ਹੜ੍ਹ ਆਉਂਦਾ ਹੁੰਦਾ ਸੀ ਤੇ ਇਕੱਲੀ ਬਰੇਤੀ ਆਉਂਦੀ ਸੀ, ਤੇ ਉਹ ਚੱਕ ਕੇ ਸਰਕਾਰ ਦੇ ਬੰਦੇ ਹੁੰਦੇ ਜਿਹੜੇ, ਜਾਂ ਮਿਲੀ ਭੁਗਤ ਹੁੰਦੀ ਆ, ਕੁਛ ਵੀ ਲਾ ਲਓ, ਉਹ ਵੇਚੀ ਜਾਂਦੇ ਚੱਕ ਚੱਕ। ਤੇ ਹੁਣ ਤਾਂ ਵਿੱਚ ਮਿੱਟੀ ਘੱਟਾ ਪਤਾ ਨਹੀਂ ਕੀ ਕੁਛ ਆ ਗਿਆ, ਕਿਤੇ 4 ਫੁੱਟ ਚੜ੍ਹ ਗਿਆ ਉੱਤੇ, ਕਿਤੇ 8 ਫੁੱਟ ਚੜ੍ਹ ਗਿਆ ਜ਼ਮੀਨ 'ਤੇ। ਜ਼ਮੀਨ ਤਾਂ ਥਿਆਉਂਦੀ ਨਹੀਂ, ਪਤਾ ਨਹੀਂ ਕਿੱਥੇ ਪਈ ਹੈ। ਉਹ ਹੁਣ ਆਪਾਂ ਨੂੰ ਹਿੰਮਤ ਕਰਨੀ ਪਊ ਭਾਈ, ਸਾਰੇ ਜਾਣੇ ਆਪਾਂ ਜਿੰਨੇ ਵੀ ਹਮਦਰਦੀ ਆ ਉਹਨਾਂ ਦੇ, ਟਰੈਕਟਰ ਵੀ ਲੈ ਕੇ ਜਾਵਾਂਗੇ, ਤੇਲ ਵੀ ਲਿਜਾਵਾਂਗੇ। ਜੋ ਸਰਕਾਰ ਮਦਦ ਕਰੀ ਜਾਂਦੀ ਆ, ਉਹਨਾਂ ਦਾ ਵੀ ਧੰਨਵਾਦ। ਕਿਧਰੇ ਸਾਡੇ ਕਲਾਕਾਰ ਢੇਰ ਲਾਈ ਜਾਂਦੇ ਆ ਰੁਪਈਆਂ ਦੇ ਦੁੱਖ ਵੇਲੇ ਵੀ ਤੁਸੀਂ ਭਾਈ ਫਿਕਰ ਨਾ ਮੰਨਿਓ, ਅਸੀਂ ਤੁਹਾਨੂੰ ਮਦਦ ਬਹੁਤ ਕਰਾਂਗੇ। ਸਾਡੇ ਸਿਆਸੀ ਲੀਡਰ ਵੀ ਬਹੁਤ ਪੈਸੇ ਵੰਡੀ ਜਾਂਦੇ ਆ। ਆਪਾਂ ਵੇਖਿਆ ਸੁਖਬੀਰ ਬਾਦਲ ਜੀ ਕਿਵੇਂ ਥੱਬਿਆਂ ਦੇ ਥੱਬੇ ਵੰਡੀ ਜਾਂਦਾ ਲੋਕਾਂ ਨੂੰ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੁੱਖ ਵੇਲੇ ਜਾ ਕੇ ਕੰਮ ਆਉਂਦੇ ਆ, ਤੇ ਨਹੀਂ ਤਾਂ ਲੋਕਾਂ ਨੇ ਇਹੀ ਕਹਿਣਾ ਸੀ, ਵੋਟਾਂ ਲੈਣ ਆਉਂਦੇ ਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਤੇ ਨਹੀਂ ਬਈ ਜਾਂਦੇ ਆ ਲੋਕ, ਜਿੰਨਾ ਵੀ ਕਿਸੇ ਨੇ ਵੰਡਿਆ ਤੇ ਬਹੁਤ ਵਧੀਆ ਕਰਿਆ ਵਿਚਾਰਿਆਂ ਦਾ। ਦੁੱਖ ਵੇਲੇ ਬੈਠੇ ਆਪਦਾ ਖਾ ਲੈਣਗੇ ਕੁਛ, ਬੀ ਬੋਹੜਾ ਰੇਹ ਰੂ ਲੈ ਆਉਣਗੇ ਤੇ ਕੋਈ ਡੀਜ਼ਲ ਲੈ ਕੇ ਤੇ ਆਪਦੀਆਂ ਜ਼ਮੀਨਾਂ ਪੱਧਰ ਕਰਨਗੇ। ਤੇ ਬਾਕੀ ਆਪਾਂ ਜ਼ਰੂਰ ਸਾਰੇ ਕਿਸਾਨਾਂ ਨੇ ਭਾਈ, ਤੇ ਇਕੱਲੇ ਕਿਸਾਨਾਂ ਨੇ ਨਹੀਂ, ਹੋਰ ਵੀ ਜਿੰਨੇ ਕਾਰਖਾਨਿਆਂ ਵਾਲੇ ਆ ਜਾਂ ਕੋਈ ਮਸ਼ੀਨਰੀਆਂ ਵਾਲੇ ਆ ਜਾਂ ਹੋਰ ਵੱਡੇ ਵੱਡੇ ਜਿਹੜੇ ਲੋਕ ਬੈਠੇ ਆ, ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ ਉਹਨਾਂ ਦੀ ਵਿਚਾਰਿਆਂ ਦੀ, ਤੇ ਆਪਦੇ ਘਰੇ ਵੱਸਦੇ ਹੋ ਜਾਣ। ਤੇ ਬਹੁਤ ਬਹੁਤ ਧੰਨਵਾਦ।